ਧੰਨ ਵਾਹਿਗੁਰੂ ਸਾਹਿਬ ਜੀਓ। ਰਾਗ ਗਉੜੀ ਪੂਰਬੀ ਮਹਿਲਾ ਪੰਜਵਾਂ। ਕਰਉ ਬੇਨੰਤੀ ਸੁਣਹੁ ਮੇਰੇ ਮੀਤਾ, ਸੰਤ ਟਹਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਔਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹ ਸੰਸਾਰ ਵਿਕਾਰ ਸੰਸੇ ਮੈਂ, ਤਰਿਓ ਬ੍ਰਹਮ ਗਿਆਨੀ। ਜਿਸਹਿ ਜਗਾਏ ਪੀਆਵਹਿ ਇਹ ਰਸ, ਅਕਥ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਵਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ, ਜੋ ਸੋਹਿਲਾ ਸਾਹਿਬ ਦੀ ਬਾਣੀ ਦਾ ਪੰਜਵਾਂ ਸ਼ਬਦ ਹੈ ਅਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਕ ਤੇਰਾਂ ਦੇ ਉੱਪਰ ਸੁਸ਼ੋਭਿਤ ਹੈ। ਰਾਗ ਗਉੜੀ ਹੈ, ਪੂਰਬੀ ਰਾਗ ਦੀ ਕਿਸਮ ਹੈ, ਮਹਿਲਾ ਪੰਜਵਾਂ। ਸਭ ਕਿਰਪਾ ਕਰਦੇ ਕਰਉ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਲ ਕੀ ਬੇਲਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਵਸਨ ਸੁਹੇਲਾ। ਦੇਖੋ ਸਤਿਗੁਰੂ ਮਹਾਰਾਜ ਜੀ ਦੀ ਨਿਮਰਤਾ।
ਜਿਸ ਵੇਲੇ ਆਪਾਂ ਵੈਸੇ ਵੀ ਘਰਾਂ ਦੇ ਵਿੱਚ, ਪਰ ਅਸੀਂ ਫਿਰ ਵੀ ਗੁਰੂ ਸਾਹਿਬ ਜੀ ਦੀ ਬਰਾਬਰੀ ਨਹੀਂ ਕਰ ਸਕਦੇ। ਬੱਚੇ ਜੇ ਗੱਲ ਨਹੀਂ ਮੰਨਦੇ, ਆਪਾਂ ਕਈ ਤਰੀਕਿਆਂ ਦੇ ਨਾਲ ਮਨਾਉਣ ਦਾ ਯਤਨ ਕਰਦੇ ਹਾਂ। ਫਿਰ ਆਪਾਂ ਤਾਂ ਸਾਰੇ ਗ੍ਰਸਤੀ ਹਾਂ, ਫਿਰ ਮਨੁੱਖ ਨੂੰ ਗੁੱਸਾ ਆ ਜਾਂਦਾ ਵੀ ਜੋ ਕਰਨਾ ਤੁਸੀਂ ਜੋ ਮਰਜ਼ੀ ਕਰੀ ਜਾਓ। ਇੱਥੋਂ ਤੱਕਰ ਲੋਕੀ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੰਦੇ ਆ। ਪਰ ਕਿੰਨਾ ਵੱਡਾ ਜਿਗਰਾ ਹੈ, ਕਿੰਨਾ ਦਿਆਲੂ ਹੈ ਸਤਿਗੁਰੂ ਮਹਾਰਾਜ। ਕਿਉਂਕਿ ਗੁਰਬਾਣੀ ਦੇ ਵਿੱਚ ਜੋ ਜਿਹੜੀਆਂ ਸਤਿਗੁਰ ਨੇ ਸਾਡੇ ਤੇ ਕਿਰਪਾ, ਰਹਿਮਤਾਂ, ਬਖਸ਼ਿਸ਼ਾਂ ਕੀਤੀਆਂ, ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਵੀ ਤੇਰਾ ਕਿਤੇ ਜੀਵਨ ਇਸੇ ਤਰ੍ਹਾਂ ਬਰਬਾਦ ਨਾ ਹੋ ਜਾਏ, ਇਸੇ ਤਰ੍ਹਾਂ ਖਾਲੀ ਨਾ ਤੂੰ ਚਲੇ ਜਾਏ। ਇਹ ਗੁਰੂ ਦਾ ਕਿੰਨਾ, ਗੁਰੂ ਨੂੰ ਕਿੰਨਾ ਫਿਕਰ ਹੈ। ਗੁਰੂ ਹੁਕਮ ਕਰਦਾ ਹੈ, ਪਰ ਦੇਖੋ ਨਾ ਗੁਰੂ ਸਾਹਿਬ ਜੀ ਦਾ ਇਹ ਸ਼ਬਦ, ਸਤਿਗੁਰੂ ਜੀ ਇੱਥੇ ਬੇਨਤੀ ਕਰ ਰਹੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਜੇ ਅਸੀਂ ਇਹਦਾ ਉਚਾਰਨ ਕਰੋ ਕਰਾਂਗੇ ਤਾਂ ਮਤਲਬ ਅਸੀਂ ਕਹਿ ਰਹੇ ਹਾਂ, ਊੜਾ ਹੈ, ਊੜੇ ਦਾ ਮੂੰਹ ਬੰਦ ਹੈ ਤੇ ਥੱਲੇ ਔਂਕੜ ਹੈ। ਕਰੋ ਬੇਨੰਤੀ, ਮੈਂ ਬੇਨਤੀ ਕਰ ਰਿਹਾ, ਸਤਿਗੁਰ ਬੇਨਤੀ ਕਰ ਰਿਹਾ ਗੁਰੂ ਅਰਜਨ ਦੇਵ ਜੀ ਮਹਾਰਾਜ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਸੁਣੋ ਬਹੁ ਬਚਨ ਮੇਰੇ ਮਿੱਤਰੋ, ਹੇ ਗੁਰਸਿੱਖੋ, ਜਿਹੜੇ ਪਰਮਾਤਮਾ ਦੇ ਮਾਰਗ ਦੇ ਤੁਸੀਂ ਪਾਂਧੀ ਬਣਨਾ ਨਾ, ਹੁਣ ਇਹ ਸਮਾਂ ਹੈ ਸੰਤ ਟਹਿਲ ਕੀ ਬੇਲਾ। ਇਹ ਪਰਮਾਤਮਾ ਦੀ ਸੇਵਾ ਭਗਤੀ ਕਰਨ ਵਾਸਤੇ ਤੁਹਾਨੂੰ ਸਮਾਂ ਮਿਲਿਆ। ਪਰ ਸਾਡੀ ਹਾਲਤ ਜਿਹੜੀ ਆ, ਗੁਰੂ ਸਾਹਿਬ ਲਿਖਦੇ ਆ, ਅਸੀਂ ਖਾ ਲਿਆ, ਪੀ ਲਿਆ, ਹੱਸ ਲਿਆ, ਖੇਡ ਲਿਆ, ਸੌਂ ਗਏ, ਫੇਰ ਉੱਠ ਗਏ, ਫੇਰ ਚਲੇ ਗਏ, ਫੇਰ ਆ ਗਏ। ਇਹ ਹਾਲਤ ਬਹੁਤ ਭਾਗਾਂ ਵਾਲੇ ਹੋ ਜੋ ਸਤਿਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਪ੍ਰਾਪਤ ਕਰਦੇ ਹੋ, ਸੰਗਤ ਕਰਦੇ, ਬਾਣੀ ਪੜ੍ਹਦੇ। ਗੁਰੂ ਸਾਹਿਬ ਜੀ ਉਹਨਾਂ ਨੂੰ ਜੋੜ ਰਹੇ ਆ, ਉਹਨਾਂ ਨੂੰ ਸਮਝਾ ਰਹੇ ਆ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਹੀ ਵਿਅਰਥ ਗਵਾ ਲਿਆ। ਬੜੇ ਸੁਚੱਜੀ ਮਾਂ ਵਾਂਗਰ ਬੱਚੇ ਨੂੰ ਸਮਝਾਉਣ ਦਾ ਯਤਨ ਕਰਦੇ। ਕਹਿੰਦੇ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ।
ਈਹਾ ਖਾਟ ਚਲੋ ਹਰ ਲਾਹਾ। ਲਾਹਾ ਮਤਲਬ ਮੁਨਾਫਾ। ਅਸੀਂ ਸੋਚਦੇ ਹਾਂ ਇਹ ਸ਼ਬਦ ਹੁਣ ਰਾਤ ਨੂੰ ਪੜ੍ਹਨ ਵਾਸਤੇ ਦਿੱਤਾ ਗੁਰੂ ਸਾਹਿਬ ਜੀ ਨੇ, ਆਖਰ ਵਿੱਚ ਸ਼ਬਦ ਪੜ੍ਹਦੇ ਹਾਂ। ਦਿਨੇ ਦਾ ਬੰਦਾ ਬੜਾ ਹਿਸਾਬ ਕਰਦਾ, ਅੱਜ ਕੀ ਘਾਟਾ ਪੈ ਗਿਆ, ਅੱਜ ਕਿੱਥੇ ਗਵਾਚ ਗਿਆ, ਕੀ ਕੀਤਾ, ਕਿੰਨਾ ਆਇਆ, ਕਿੰਨਾ ਗਿਆ। ਗੁਰੂ ਸਾਹਿਬ ਕਹਿੰਦੇ ਇੱਧਰ ਵੀ ਧਿਆਨ ਦੇ, ਜਦੋਂ ਸੌਣ ਲੱਗੇ ਸ਼ਬਦ ਪੜ੍ਹੋਗੇ ਨਾ, Sohila Sahib ਪੜ੍ਹੋਗੇ, ਕਹਿੰਦੇ ਇਹਨੇ ਇਹ ਤਾਂ ਖੱਟ ਲਿਆ, ਇਹ ਫਿਰ ਖੱਟ ਲਿਆ, ਇਹ ਪਰ ਨਾਲ ਨਹੀਂ ਜਾਣਾ ਜਿਹੜਾ ਤੂੰ ਜਿਹਦਾ ਹਿਸਾਬ ਕਿਤਾਬ ਤੂੰ ਕਰ ਰਿਹਾ ਬੈਠ ਕੇ। ਈਹਾ ਖਾਟ ਚਲੋ ਹਰ ਲਾਹਾ, ਉਹ ਖੱਟਣਾ ਹੈ ਜਿਹੜਾ ਸਾਨੂੰ ਅੱਗੇ ਸਾਡੇ ਜੀਵਨ ਦੇ ਵਿੱਚ ਸੌਖਾ ਹੋ ਜਾਏ। ਆਗੈ ਵਸਨ ਸੁਹੇਲਾ, ਜਿਹੜਾ ਸਾਡੇ ਆਉਣ ਵਾਲੇ ਜੀਵਨ ਦੇ ਵਿੱਚ ਸਾਡੀ ਸਹਾਇਤਾ ਕਰ ਸਕੇ, ਉਹ ਚੀਜ਼ ਖੱਟਣੀ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਹਨ ਔਦ ਘਟੈ ਦਿਨਸ ਰੈਣਾ ਰੇ। ਕਹਿੰਦੇ ਦਿਨ ਰਾਤ ਕਰਕੇ ਨਾ ਤੇਰੀ ਉਮਰ ਘਟਦੀ ਜਾ ਰਹੀ ਹੈ, ਔਦ ਘਟੈ। ਅਸੀਂ ਸਮਝਦੇ ਹਾਂ ਕਿ ਅਸੀਂ ਸ਼ਾਇਦ ਵੱਡੇ ਹੋ ਗਏ ਹਾਂ, ਪਰ ਅਸੀਂ ਛੋਟੇ ਹੋ ਰਹੇ, ਰੋਜ਼ ਅਸੀਂ ਮੌਤ ਦੇ ਨਜ਼ਦੀਕ ਜਾ ਰਹੇ ਹਾਂ। ਹਾਂ, ਪਰਮਾਤਮਾ ਨੇ ਬਹੁਤ ਵੱਡੀ ਗੁਰੂ ਪਿਆਰਿਓ ਕਿਰਪਾ ਕੀਤੀ ਆ। ਇਹ ਸਾਰਿਆਂ ਨੂੰ ਸਾਨੂੰ ਪਤਾ ਹੈ ਕਿ ਮਰਨਾ ਸੱਚ, ਵੀ ਇੱਕ ਦਿਨ ਮਰਨਾ ਹੈ, ਪਰ ਪਰਮਾਤਮਾ ਨੇ ਇਹ ਨਹੀਂ ਦੱਸਿਆ ਵੀ ਕਦੋਂ ਮਰਨਾ ਹੈ। ਨਹੀਂ ਤਾਂ ਬੰਦਾ ਜਿਹੜਾ ਭੱਜਿਆ ਫਿਰਦਾ ਨਾ, ਕਹਿੰਦਾ ਛੱਡੋ ਮਰ ਤਾਂ ਜਾਣਾ ਹੀ ਹੈ, ਕੰਮ ਕਰਕੇ ਕੀ ਕਰਨਾ, ਬੰਦੇ ਤਾਂ ਮਰ ਹੀ ਜਾਣਾ। ਪਰ ਇਸ ਕਰਕੇ ਸਤਿਗੁਰੂ ਜੀ ਮੌਤ ਨੂੰ ਯਾਦ ਕਰਾ ਰਹੇ ਆ ਕਿ ਤੇਰੀ ਉਮਰ ਵੱਧ ਨਹੀਂ ਰਹੀ, ਉਮਰ ਘਟ ਰਹੀ ਆ। ਜਨਨੀ ਜਾਣਤ ਕਿ ਸੁਤ ਵੱਡਾ ਹੋਤ ਹੈ, ਇਤਨਾ ਕੋ ਜਾਣਤ ਕਿ ਦਿਨ ਦਿਨ ਆਵਦ ਘਟਤ ਹੈ। ਉਮਰ ਘਟ ਰਹੀ ਹੈ। ਬਾਰਾਂ ਬਰਸ ਬਾਲਪਨ ਬੀਤੇ, ਵੀਹ ਬਰਸ ਕਛ ਤਪ ਨਾ ਕੀਓ, ਤੀਸ ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਣਾ ਬਿਰਧ ਭਇਓ ਮੇਰੀ ਮੇਰੀ ਕਰਤੇ ਸਭ ਜਨਮ ਗਿਓ। ਤੇ ਐਸੀ ਹਾਲਤ ਬਣ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਸੋਚਦੇ ਆ ਨਾ ਹੱਲੇ ਤਾਂ ਜਵਾਨੀ ਆ, ਬੁਢੇਪੇ ਵਿੱਚ ਜਾ ਕੇ ਜਪਾਂਗੇ, ਕਹਿੰਦੇ ਹਾਲਤ ਕਿੱਦਾਂ ਦੀ ਹੋ ਜਾਂਦੀ ਹੈ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਣ। ਸਿਰ ਕੰਬਦਾ, ਸਿਰ ਕੰਪਿਓ ਪੱਗ ਡਗਮਗੇ, ਪੈਰ ਲੜਖੜਾਉਂਦੇ ਆ। ਨੈਣ ਜੋਤ ਤੇ ਹੀਣ, ਅੱਖਾਂ ਦੀ ਰੋਸ਼ਨੀ ਘਟ ਗਈ।
ਤੇ ਗੁਰੂ ਸਾਹਿਬ ਕਹਿੰਦੇ ਇਦਾਂ ਦੀ ਹਾਲਤ ਬਣ ਗਈ, ਹੁਣ ਕਿੱਦਾਂ ਤੂੰ ਪਰਮਾਤਮਾ ਦਾ ਨਾਮ ਲਏਗਾ? ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਣ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਵਹੇ। ਜੇਵਾ ਬਚਨ ਸੁਧ ਨਹੀਂ ਨਿਕਸੇ, ਤਬ ਰੇ ਧਰਮ ਕੀ ਆਸ ਕਰੇ। ਉਦੋਂ ਸੋਚਦਾ ਵੀ ਹੁਣ ਰੱਬ ਦਾ ਨਾਮ ਲੈਣਾ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਨਹੀਂ ਹੋ ਸਕੇਗਾ ਤੇਰੇ ਤੋਂ, ਉਮਰ ਘਟਦੀ ਜਾ ਰਹੀ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ, ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੇ ਲਾਲਚ ਲਾ ਕੇ ਨਹਿ ਮਰਨ ਪਛਾਨਾ। ਪਰ ਗੁਰੂ ਸਾਹਿਬ ਕਹਿੰਦੇ ਅਜਹੂ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਜੇ ਆਪਾਂ ਰੋਜ਼ ਪੜ੍ਹੀਏ ਨਾ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਤਵੰਜਾ ਸ਼ਲੋਕ ਹੈ, ਉਨਾਹਠ ਸ਼ਬਦ ਹੈ, ਇੱਕ ਸੌ ਛੇ ਸ਼ਬਦ ਹੋ ਗਏ ਗੁਰੂ ਸਾਹਿਬ ਜੀ ਦੇ। ਔਰ ਬੜੇ ਸੌਖੇ ਤਰੀਕੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੇ ਸਮਝਾਇਆ। ਅੱਜ ਜਿਸ ਵੇਲੇ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਨਾ, ਜਿਸ ਵੇਲੇ ਅਸੀਂ ਇਹ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਪੜ੍ਹਨਾ ਸੁਣਨਾ ਕਰੀਏ, ਕਦੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਬਦ ਪੜ੍ਹੀਏ, ਕਬੀਰ ਸਾਹਿਬ ਜੀ ਦੇ ਸ਼ਬਦ ਪੜ੍ਹੀਏ, ਉਹਦੇ ਵਿੱਚ ਜ਼ਿੰਦਗੀ ਦੀ ਅਸਲੀਅਤ ਜਿਹੜੀ ਆ ਸਤਿਗੁਰੂ ਮਹਾਰਾਜ ਨੇ ਦੱਸੀ ਹੈ। ਹੁਣ ਜਿਹੜਾ ਚਲਾ ਗਿਆ ਉਹਨੇ ਤਾਂ ਜੋ ਕੀਤਾ ਆਪੇ ਬੀਜ ਆਪੇ ਹੀ ਖਾਓ, ਪਰ ਜਿਹੜੇ ਬਚ ਗਏ ਉਹਨਾਂ ਨੂੰ ਇੱਕ ਪ੍ਰੇਰਨਾ ਮਿਲ ਜਾਏ, ਉਹਨਾਂ ਨੂੰ ਪ੍ਰੇਰਨਾ ਮਿਲ ਜਾਏ ਵੀ ਭਾਈ ਆਪਾਂ ਰਹਿ ਗਏ ਹਾਂ ਤੇ ਆਪਾਂ ਕੀ ਕਰਨਾ ਹੈ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਸਭ ਕਹਿੰਦੇ ਔਦ ਘਟੈ ਦਿਨਸ ਰੈਣਾ ਰੇ, ਦਿਨ ਰਾਤ ਕਰਕੇ ਨਾ ਉਮਰ ਘਟਦੀ ਜਾ ਰਹੀ। ਆਪਾਂ ਕਹਿੰਦੇ ਵੱਡੇ ਹੋ ਗਏ, ਤੇ ਗੁਰੂ ਸਾਹਿਬ ਜੀ ਕੀ ਕਰੀਏ? ਕਹਿੰਦੇ ਮਨ ਗੁਰ ਮਿਲ ਕਾਜ ਸਵਾਰੇ। ਇਹ ਜਿਹੜਾ ਜੀਵਨ ਦਾ ਕਾਰਜ ਹੈ ਨਾ, ਗੁਰੂ ਨੂੰ ਮਿਲ ਕੇ ਸਵਾਰ। ਜਿਹੜੇ ਸਵਾਰ ਜਾਂਦੇ ਨਾ ਉਹਨਾਂ ਨੂੰ ਕੀ ਕਹਿੰਦੇ ਆਪਾਂ? ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮਲਿਆ। ਉਹ ਜੀਵਨ ਦੇ ਵਿੱਚ ਖੱਟ ਜਾਂਦੇ ਆ। ਤੇ ਸਾਹਿਬ ਜੀ ਕਹਿੰਦੇ ਉਮਰ ਘਟ ਰਹੀ ਆ, ਔਦ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਇਹ ਜਿਹੜਾ ਸੰਸਾਰ ਆ ਵਿਕਾਰਾਂ ਦੇ ਨਾਲ ਭਰਪੂਰ ਹੈ। ਤੋਖਲਿਆਂ ਦੇ ਵਿੱਚ ਅਸੀਂ ਜੀਵਨ ਬਤੀਤ ਕਰ ਰਹੇ ਹਾਂ। ਸਾਨੂੰ ਤੋਖਲਾ ਹੈ, ਪਤਾ ਨਹੀਂ ਅਸੀਂ ਸਾਰੀ ਜ਼ਿੰਦਗੀ ਇੱਥੇ ਰਹਿਣਾ ਹੈ, ਸੰਸਾਰ ਦੇ ਵਿੱਚ ਰਹਿਣਾ, ਆ ਵੀ ਮੈਨੂੰ ਮਿਲ ਜਾਏ, ਆ ਵੀ ਮੈਨੂੰ ਪ੍ਰਾਪਤ ਹੋ ਜਾਏ, ਤੇ ਉਹਦੇ ਬਸ ਦੌੜ ਦੇ ਵਿੱਚ ਲੱਗਾ ਜੀਵਨ ਇੱਦਾਂ ਦਾ ਬਤੀਤ ਕਰ ਰਿਹਾ। ਪਰ ਸਤਿਗੁਰੂ ਮਹਾਰਾਜ ਕਹਿੰਦੇ ਜਿੱਦਣ ਮੌਤ ਆਏਗੀ ਨਾ, ਉੱਦਣ ਉਹਨਾਂ ਨੇ ਨਹੀਂ ਪੁੱਛਣਾ। ਫਿਰ ਬੰਦਾ ਲਾਲਚੀ ਹੈ, ਰਿਸ਼ਵਤ ਦਿੰਦਾ, ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਕਬੀਰ ਸਾਹਿਬ ਕਹਿੰਦੇ ਇੱਕ ਬੰਦਾ ਨਾ ਮਰ ਗਿਆ, ਉਹਨੂੰ ਲੈਣ ਆ ਗਏ ਅਤੇ ਉਹਨੂੰ ਆਖਦਾ ਕਿ ਤੁਸੀਂ ਹੁਣ ਰੁਕ ਜਾਓ, ਮੈਨੂੰ ਇੱਕ ਰਾਤ ਹੋਰ ਦੇ ਦਿਓ, ਵੀ ਸਵੇਰੇ ਤੁਹਾਡੇ ਨਾਲ ਚੱਲਾਂਗੇ। ਸ਼ਬਦ ਆਉਂਦਾ, ਕਹਿੰਦੇ ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ, ਕਿਆ ਤੇ ਖੱਟਿਆ ਕਹਾਂ ਗਵਾਇਆ, ਚਲੋ ਸ਼ਿਤਾਬ ਦੀਵਾਨ ਬੁਲਾਇਆ, ਹਰ ਫਰਮਾਨ ਦਰਗੇ ਕਾਇਆ। ਹੁਣ ਕੀ ਕਹਿੰਦਾ? ਕਹਿੰਦਾ ਕਰੂੰ ਅਰਦਾਸ ਗਾਵ ਕਿਛ ਬਾਕੀ। ਅਰਦਾਸ ਤਾਂ ਇੱਕ ਹੁੰਦੀ ਨਾ, ਇੱਕ ਮਿੰਨਤ ਹੁੰਦੀ ਹੈ ਗੁਰੂ ਦੇ ਅੱਗੇ ਤਰਲਾ ਹੁੰਦਾ। ਇਹ ਅਰਦਾਸ ਕਿਹੜੀ ਹੈ? ਰਿਸ਼ਵਤ ਵਾਲੀ। ਕਹਿੰਦਾ ਕਰੂੰ ਅਰਦਾਸ ਗਾਵ ਕਿਛ, ਮੇਰੇ ਗਾਉਂ ਵਿੱਚ ਆਪਣੇ ਪਿੰਡ ਦੇ ਵਿੱਚ ਲੋਕਾਂ ਨੂੰ ਪੈਸਾ ਦਿੱਤਾ ਹੋਇਆ, ਲੋਕਾਂ ਕੋਲ ਪੈਸੇ ਲੈਣੇ ਆ। ਕਰੋ ਅਰਦਾਸ ਗਾਵ ਕਿਛ ਬਾਕੀ, ਲੇਹੋ ਨਿਵੇਰ ਅੱਜ ਕੀ ਰਾਤੀ। ਅੱਜ ਦੀ ਰਾਤ ਮੈਂ ਸਾਰਾ ਸਾਫ਼ ਕਰ ਲਾਂਗਾ, ਬੱਚਿਆਂ ਨੂੰ ਸਮਝਾ ਦਿਆਂਗਾ। ਲੇਹੋ ਨਿਵੇਰ ਅੱਜ ਕੀ ਰਾਤੀ, ਕਛ ਵੀ ਖਰਚ ਤੁਮਾਰਾ ਸਾਰੋ, ਸੁਬੇ ਨਿਵਾਜ ਸਰਾਏ ਗੁਜ਼ਾਰ। ਤੁਹਾਡੇ ਵਾਸਤੇ ਵੀ ਥੋੜ੍ਹਾ ਬਹੁਤਾ ਖਰਚਾ ਪਾਣੀ ਲੈ ਲਾਂਗੇ, ਸਵੇਰੇ ਤੁਹਾਡੇ ਨਾਲ ਚੱਲਾਂਗੇ। ਕਹਿੰਦੇ ਉੱਥੇ ਫਿਰ ਬੱਸ ਨਹੀਂ ਚੱਲਦਾ। ਕਹਿੰਦੇ ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹਰੇ ਕੰਮ। ਚਾਰ ਪਹਿਰ ਖਾ ਪੀ ਕੇ ਬਤੀਤ ਕਰ ਦਿੱਤਾ, ਚਾਰ ਪਹਿਰ ਸੌਂ ਕੇ ਬਤੀਤ ਕਰ ਦਿੱਤਾ, ਪਰ ਕਿਹੜੇ ਕੰਮ ਵਾਸਤੇ ਆਇਆ ਸੀ? ਤੇ ਗੁਰੂ ਸਾਹਿਬ ਕਹਿੰਦੇ ਉਹ ਭੁੱਲ ਗਿਆ, ਉਹ ਭੁੱਲ ਗਿਆ। ਜਿੱਦਣ ਜੀਵਨ ਨੂੰ ਸਫਲ ਕਰਨਾ, ਪਿੱਛੇ ਆਪਾਂ ਪੜ੍ਹਿਆ ਸੀ ਨਾ, ਜਿੱਦਣ ਅਸੀਂ ਟੁੱਟਿਆਂ ਹੋਇਆਂ ਦੀ ਸੰਗਤ ਕਰਨਾ, ਕਿ ਵਿਛੜੇ ਹੋਇਆਂ ਦੀ, ਤੇ ਅਸੀਂ ਵੀ ਵਿਛੜ ਜਾਵਾਂਗੇ। ਜੇ ਮਿਲ ਜਿਹੜੇ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਕਰਾਂਗੇ, ਸਾਡਾ ਮੇਲ ਵੀ ਹੋ ਜਾਏਗਾ। ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜੇ ਉਹਨਾਂ ਟੁੱਟਿਆਂ ਹੋਇਆਂ ਦੀ ਸੰਗਤ ਕਰੋਗੇ, ਟੁੱਟ ਜਾਓਗੇ, ਵਿਛੜ ਜਾਓਗੇ। ਜੇ ਉਹਨਾਂ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਕਰੋਗੇ, ਤੁਹਾਡਾ ਵੀ ਮਿਲਾਪ ਹੋ ਜਾਏਗਾ। ਇਸੇ ਕਰਕੇ ਸਾਰੇ ਆਪਾਂ ਅਰਦਾਸ ਕਰਦੇ ਹਾਂ, ਸਤਿਗੁਰੂ ਮਹਾਰਾਜ ਜੀ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਸਤਿਗੁਰੂ ਕਹਿੰਦੇ ਭਾਈ ਇਹ ਸੰਸਾਰ ਵਿਕਾਰ ਸੰਸੇ ਮੈਂ, ਇਹ ਜਿਹੜਾ ਸੰਸਾਰ ਹੈ ਨਾ ਵਿਕਾਰਾਂ ਦੇ ਵਿੱਚ ਹੈ, ਤੋਖਲਿਆਂ ਦੇ ਵਿੱਚ ਹੈ, ਵੀ ਮੈਂ ਤਾਂ ਮਰਨਾ ਹੀ ਕੋਈ ਨਹੀਂ। ਆ ਜਿਹੜੇ ਬੰਦੇ ਜਾਂਦੇ ਨਾ ਸ਼ਮਸ਼ਾਨ ਘਾਟ, ਆ ਤੁਸੀਂ ਆਪ ਦੇਖ ਸਕਦੇ ਹੋ, ਅਸੀਂ ਤਾਂ ਜਾਂਦੇ ਹਾਂ, ਅਤੇ ਉਹ ਜਿੰਨੇ ਬੈਠੇ ਹੁੰਦੇ ਨੇ ਦੋਹਰੇ ਪ੍ਰੇਮੀ ਜਿਹੜੇ ਆ ਉਹ ਬੈਠੇ ਹੁੰਦੇ ਆਲੇ ਦੁਆਲੇ, ਜਾਂ ਪਰਿਵਾਰ ਵਾਲੇ ਨੇ, ਉਹ ਵੀ ਮੁਸੀਬਤ ਕਰਕੇ ਬੈਠੇ ਹੁੰਦੇ ਆ ਵੀ ਲੋਕੀ ਕੀ ਕਹਿਣਗੇ, ਨਹੀਂ ਤਾਂ ਮਨ ਤਾਂ ਉਹਨਾਂ ਦਾ ਵੀ ਨਹੀਂ ਕਰਦਾ ਹੁੰਦਾ ਪਾਠ ਸੁਣਨ ਲਈ। ਅਤੇ ਬਾਕੀ ਤਾਂ ਫਿਰ ਆਲੇ ਦੁਆਲੇ ਟੋਲੀਆਂ ਬਣਾ ਕੇ ਫਿਰ ਉਹਦਾ ਸਾਰਾ ਚਿੱਠਾ ਕੱਢ ਦਿੰਦੇ ਪੁਰਾਣਾ ਬੰਦੇ ਦਾ ਸਾਰਾ ਚਿੱਠਾ, ਵੀ ਇਹਨੇ ਕੀ ਕੀਤਾ ਇਹਨੇ। ਉੱਥੇ ਜਾ ਕੇ ਵੀ ਬੰਦਾ ਕਹਿੰਦਾ ਵੀ ਇਹਨੂੰ ਛੱਡਣ ਆਏ ਸੀ, ਅਸੀਂ ਥੋੜ੍ਹੇ ਮਰਨਾ। ਉੱਥੇ ਵੀ ਨਹੀਂ ਸਮਝ ਆਉਂਦੀ ਬੰਦੇ ਨੂੰ ਜਾ ਕੇ, ਭੋਗ 'ਤੇ ਆ ਕੇ ਵੀ ਨਹੀਂ ਸਮਝ ਆਉਂਦੀ ਵੀ ਇਹ ਮਰ ਗਿਆ, ਅਸੀਂ ਥੋੜ੍ਹੇ ਜਾਣਾ। ਅਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਵਾਰੀ ਸਾਰਿਆਂ ਦੀ ਆਉਣੀ ਹੈ, ਆਪੇ ਹੀ ਕਰਨਾ ਕੀ ਉਹ ਕਲ ਆਪੇ ਹੀ ਤੇ ਧਾਰੀਐ। ਇਹਨੇ ਸੰਸਾਰ ਪਰਮਾਤਮਾ ਨੇ ਬਣਾਇਆ ਅਤੇ ਆਪ ਹੀ ਸਹਾਰਾ ਦਿੰਦਾ।
ਪਰ ਕਈ ਵੇਲੇ ਅਸੀਂ ਉਹਦੇ ਅਰਥ ਨਹੀਂ ਸਮਝਦੇ, ਅਸੀਂ ਪੜ੍ਹੀ ਜਾਂਦੇ ਹਾਂ, ਸੁਣੀ ਜਾਂਦੇ ਹਾਂ। ਆਪੇ ਹੀ ਕਰਨਾ ਕੀਓ, ਕਲ ਆਪੇ ਹੀ ਤੇ ਧਾਰੀਏ, ਦੇਖੈ ਕੀਤਾ ਆਪਣਾ। ਉਹ ਪ੍ਰਮਾਤਮਾ ਨੇ ਜੋ ਪੈਦਾ ਕੀਤਾ ਨਾ ਸੰਸਾਰ, ਉਹਨੂੰ ਦੇਖ ਰਿਹਾ। ਦੇਖੇ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀ। ਮਤਲਬ ਧਰ ਦਾ ਅਰਥ ਹੁੰਦਾ ਸਹਾਰਾ। ਉਹ ਭਾਵੇਂ ਕੋਈ ਛੋਟਾ ਵੱਡਾ ਹੈ, ਕੱਚਾ ਹੈ ਪੱਕਾ, ਉਹ ਸਾਰਿਆਂ ਦੀ ਸੰਭਾਲ ਕਰਦਾ ਹੈ। ਧਰ ਕੱਚੀ ਪੱਕੀ ਸਾਰੀ। ਹਾਂ, ਗੁਰੂ ਸਾਹਿਬ ਕਹਿੰਦੇ ਯਾਦ ਜ਼ਰੂਰ ਰੱਖਿਓ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਏ। ਹਾਂ, ਸਤਿਗੁਰ ਕਹਿੰਦੇ ਜਿਸ ਕੇ ਜੀ ਪ੍ਰਾਣ ਹੈ, ਜੇ ਸਵਾਸ ਚੱਲ ਰਹੇ ਆ ਨਾ, ਉਦਣ ਤਾਂ ਜਾ ਕੇ ਨਾ ਬੈੱਡ 'ਤੇ ਜਿੱਦਣ ਪੈ ਗਏ ਉਦਣ ਤਾਂ ਆਵਾਜ਼ ਨਹੀਂ ਨਿਕਲਣੀ। ਮੈਂ ਹੁਣੇ ਸਾਹਿਬ ਜੀ ਨੂੰ ਵਿਚਾਰ ਸੁਣਾਈ ਆ ਕਬੀਰ ਸਾਹਿਬ ਦਾ ਸ਼ਬਦ, ਕਹਿੰਦੇ ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹੇ, ਜਿਹਵਾ ਬਚਨ ਸੁਧ ਨਹੀਂ ਨਿਕਸੇ, ਤਬਰੇ ਧਰਮ ਕੀ ਆਸ ਕਰੇ। ਉਹਨੂੰ ਕਹਿੰਦੇ ਬੋਲ ਵਾਹਿਗੁਰੂ। ਹੁਣ ਉਹਨੇ ਕੀ ਬੋਲਣਾ ਜਿਹੜਾ ਸਾਰੀ ਜ਼ਿੰਦਗੀ ਨਹੀਂ ਬੋਲਿਆ ਵਾਹਿਗੁਰੂ, ਹੁਣ ਉਹ ਮਰਦਾ ਹੋਇਆ ਕਿੱਥੇ ਬੋਲੇ? ਨਹੀਂ ਬੋਲਦਾ। ਉਹਦਾ ਧਿਆਨ ਕਿੱਥੇ ਹੁੰਦਾ ਆ? ਤੁਸੀਂ ਕਹਾਣੀ ਸੁਣੀ ਹੋਣੀ ਹੈ ਤਾਂ ਇੱਕ ਮਜ਼ਾਕ ਦੀ ਗੱਲ, ਪਰ ਹੈ ਸਾਡੀ ਅਸਲੀਅਤ ਜਿਹੜੀ ਹੈ। ਕਹਿੰਦੇ ਇੱਕ ਬੰਦਾ ਸੀ, ਸਾਰੀ ਜ਼ਿੰਦਗੀ ਕਮਾਉਂਦਾ ਹੀ ਰਿਹਾ, ਸਾਰੀ ਜ਼ਿੰਦਗੀ ਢੋਲਾ ਢੁਆਈ ਦੇ ਵਿੱਚ ਲੱਗਾ ਰਿਹਾ, ਢੋਆ ਢੁਆਈ ਦੇ ਵਿੱਚ ਲੱਗਾ ਰਿਹਾ। ਚਾਰ ਪੁੱਤਰ ਸਨ ਉਹਦੇ, ਚਾਰ ਪੁੱਤਰ। ਬਿਮਾਰ ਬਹੁਤ ਹੋ ਗਿਆ, ਸਾਰਿਆਂ ਨੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਉਹਦੇ ਚਾਰੇ ਪੁੱਤਰ ਹੌਸਪੀਟਲ ਵਿੱਚ ਬੈਠੇ ਆ। ਉਹਨੂੰ ਥੋੜ੍ਹੀ ਹੋਸ਼ ਆਈ, ਉਹਨੂੰ ਪੁੱਛਦਾ ਕਿ ਨਾਮ ਲਿਆ, ਹੁਣ ਮੈਂ ਨਾਮ ਲਵਾਂ ਕਿਸੇ ਦਾ ਲੱਗ ਵੀ ਸਕਦਾ। ਕਹਿੰਦਾ ਵੱਡਾ ਕਿੱਥੇ ਆ? ਕਹਿੰਦੇ ਜੀ ਆ ਖੜ੍ਹਾ ਤੁਹਾਡੇ ਕੋਲ ਖੜ੍ਹਾ ਹੈ। ਦੂਸਰੇ ਨੰਬਰ ਦਾ ਕਹਿੰਦੇ ਤੁਹਾਡੇ ਚਰਨਾਂ 'ਚ ਬੈਠਾ ਹੈ। ਤੀਸਰਾ ਕਹਿੰਦੇ ਉਹ ਸਾਹਮਣੇ ਬੈਠਾ ਹੈ। ਚੌਥਾ ਕਹਿੰਦੇ ਆ ਤੁਹਾਡੇ ਸਿਰਹਾਣੇ ਸਿਰ ਖੜ੍ਹਾ ਹੈ। ਉਹ ਕਹਿੰਦਾ ਚਾਰੇ ਇੱਥੇ ਹੋ ਤੇ ਦੁਕਾਨ 'ਤੇ ਕੌਣ ਹੈ? ਹੁਣ ਮਰਦਾ ਵੀ ਉੱਥੇ ਧਿਆਨ, ਮਰਦੇ ਦਾ ਵੀ ਧਿਆਨ। ਗੁਰੂ ਸਾਹਿਬ ਕਹਿੰਦੇ ਤੋਖਲਿਆਂ ਦੇ ਵਿੱਚ ਰਹਿੰਦਾ ਕਿ ਪਤਾ ਨਹੀਂ ਕੀ ਹੋ ਜਾਏਗਾ। ਭੱਜਦਾ ਹੈ, ਦੌੜਦਾ, ਸਾਰੀ ਜ਼ਿੰਦਗੀ ਦੌੜ ਦੇ ਵਿੱਚ ਜੀਵਨ ਦੇ ਵਿੱਚ ਨਿਕਲ ਜਾਂਦੀ ਹੈ, ਪਰ ਕਿੱਥੇ ਖਤਮ ਹੁੰਦਾ ਜਾ ਕੇ ਉੱਥੇ ਹੀ ਪਹੁੰਚ ਜਾਣਾ। ਜਿੱਦਾਂ ਅੱਗੇ ਆਪਾਂ ਵਿਚਾਰ ਕੀਤੀ ਸੀ, ਇਹ ਸਾਡਾ ਜੀਵਨ ਜਿਹੜਾ ਬੁਢਾਪੇ ਤੋਂ ਜਵਾਨੀ, ਜਵਾਨੀ ਤੋਂ ਬਚਪਨ, ਬਚਪਨ ਤੋਂ ਇੱਕ ਮਾਸ ਦਾ ਟੁਕੜਾ ਸੀ, ਉਸ ਤੋਂ ਪਹਿਲਾਂ ਖੂਨ, ਫਿਰ ਵੀਰਜ ਸੀ, ਫਿਰ ਖੁਰਾਕ ਸੀ, ਫਿਰ ਮਿੱਟੀ ਸੀ। ਮਿੱਟੀ ਤੋਂ ਸ਼ੁਰੂ ਹੋਇਆ ਨਾ, ਮਿੱਟੀ ਤੋਂ ਖੁਰਾਕ ਬਣੀ, ਖੁਰਾਕ ਤੋਂ ਖੂਨ ਬਣਿਆ, ਵੀਰਜ ਬਣਿਆ, ਮਾਸ ਦਾ ਟੁਕੜਾ ਬਣਿਆ, ਬਚਪਨ ਆ ਗਿਆ, ਜਵਾਨੀ ਆ ਗਈ, ਬੁਢੇਪਾ ਆ ਗਿਆ, ਮਰ ਗਿਆ, ਫਿਰ ਉੱਥੇ ਮਿੱਟੀ ਦੇ ਵਿੱਚ ਚਲਾ ਗਿਆ। ਕਬੀਰ ਧੂੜ ਸਕੇਲ ਕੇ ਪੁਰੀਆ ਬਾਂਧੀ ਦੇਹ। ਪਰਮਾਤਮਾ ਨੇ ਨਾ ਮਿੱਟੀ ਇਕੱਠੀ ਕਰਕੇ ਸਰੀਰ ਬਣਾਇਆ। ਕਬੀਰ ਧੂੜ ਸਕੇਲ ਕੇ ਪੁਰੀਆ ਬਾਂਧੀ ਦੇਹ, ਚਾਰ ਦਿਵਸ ਕੋ ਪੇਖਣਾ ਅੰਤ ਖੇਹ ਕੀ ਖੇਹ। ਉਹ ਆ ਕੇ ਮਿੱਟੀ ਹੈ, ਉਸ ਤੋਂ ਇਲਾਵਾ ਕੁਛ ਵੀ ਨਹੀਂ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇੱਧਰ ਲੋਕ ਕਹਿੰਦੇ ਨਾ, ਇੱਧਰਲੇ ਤੁਸੀਂ ਜ਼ਿਆਦਾ ਜਾਣਦੇ ਹੋ, ਕਹਿੰਦੇ ਅਸੀਂ ਮਿੱਟੀ ਵਿੱਚ ਗਏ ਸੀ, ਮਿੱਟੀ ਕਹਿੰਦੇ ਹੈ ਹੀ ਮਿੱਟੀ ਹੈ। ਤੇ ਤੇ ਗੁਰੂ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ, ਫਿਰ ਵੀ ਅਸੀਂ ਨਹੀਂ ਸਮਝਦੇ। ਫਿਰ ਬੰਦਾ ਕਹਿੰਦਾ ਮੇਰਾ ਨਾਮ ਹੋ ਜਾਏ, ਮੇਰਾ ਨਾਮ ਹੋ ਜਾਏ, ਉੱਥੇ ਕੋਈ ਵੀ ਨਹੀਂ ਬੋਲਦਾ। ਹਿੰਦੂ ਵੀਰ ਜਿਸ ਵੇਲੇ ਕੋਈ ਉਹਨਾਂ ਦਾ ਚੜ੍ਹਾਈ ਕਰਦਾ, ਉਹ ਕੀ ਬੋਲਦੇ? ਉਹ ਤਾਂ ਨਹੀਂ ਬੋਲਦੇ ਵੀ ਸੇਠ ਜੀ ਸੱਤ ਹੈ, ਉਹ ਕਹਿੰਦੇ ਰਾਮ ਨਾਮ ਸੱਤ ਹੈ। ਤੇ ਗੁਰਸਿੱਖ ਕੀ ਕਹਿੰਦੇ ਆ? ਸਤਨਾਮ ਵਾਹਿਗੁਰੂ। ਨਾਮ ਤਾਂ ਉਹ ਪਰਮਾਤਮਾ ਦਾ ਹੀ ਹੋਣਾ ਨਾ ਉੱਥੇ ਤਾਂ ਆਖਰ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਜੇ ਚੰਗਾ ਕੀਤਾ ਤੇ ਤੇਰੇ ਜੀਵਨ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ, ਨਹੀਂ ਤਾਂ ਤੋਖਲਿਆਂ ਦੇ ਵਿੱਚ ਸੰਸਾਰ ਹੈ ਕਿ ਪਤਾ ਨਹੀਂ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ ਸੰਸਾਰ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਇਹ ਤਾਂ ਸਾਰਾ ਕੁਝ ਕਰ ਲੈਂਦੇ ਆ, ਉਹ ਤਾਂ ਜਾਨਵਰ ਵੀ ਕਰ ਲੈਂਦੇ ਆ, ਔਲਾਦ ਤਾਂ ਜਾਨਵਰਾਂ ਦੇ ਵੀ ਹੁੰਦੀ, ਪੰਛੀਆਂ ਦੇ ਵੀ ਹੁੰਦੀ ਹੈ, ਪਰ ਜਿਹੜੀ ਚਿੰਤਾ ਸਾਨੂੰ ਬਣੀ ਹੋਈ ਹੈ ਨਾ, ਉਹ ਕਿਸੇ ਨੂੰ ਨਹੀਂ ਹੈ। ਉਹਨਾਂ ਨੂੰ ਨਹੀਂ, ਪਰਿੰਦਿਆਂ ਨੂੰ, ਉਹਨਾਂ ਦੇ ਘਰ ਨਹੀਂ ਹੁੰਦੇ, ਪਰਿੰਦੇ ਨਾ ਗਰਾਹ, ਉਹ ਦਰਖਤਾਂ ਦੀ ਆਸ ਕਰਕੇ ਆ ਜਾਂਦੇ ਆ। ਪਿੱਛੇ ਤੁਸੀਂ ਤਿੰਨ ਚਾਰ ਦਿਨ ਪਹਿਲਾਂ ਮੈਂ ਅੱਗੇ ਵਿਚਾਰ ਕੀਤੀ ਸੀ, ਦੈਨਿਕ ਭਾਸਕਰ ਵਿੱਚ ਫੋਟੋ ਆਈ ਸੀ, ਉਹ ਦਰਖਤ ਦੇ ਉੱਪਰ ਆਲ੍ਹਣੇ ਬਣਾਏ ਆ, ਚਿੜੀਆਂ ਨੇ ਆਲ੍ਹਣੇ ਬਣਾਏ ਆ, ਇੰਜੀਨੀਅਰ ਵੀ ਨਹੀਂ ਬਣਾ ਸਕਦੇ। ਅਤੇ ਉਹਨਾਂ ਨੂੰ ਉਹ ਫਿਕਰ ਉਹਨੂੰ ਪਰਮਾਤਮਾ ਨੂੰ ਹੈ। ਅਤੇ ਜੇ ਉਹ ਉਹ ਸਭ ਕੁਝ ਹੋ ਸਕਦਾ, ਜੇ ਉਹਨਾਂ ਨੂੰ ਪਤਾ ਨਾ ਜੇ ਚੁੰਝ ਦਿੱਤੀ ਹੈ ਤਾਂ ਚੋਗਾ ਵੀ ਦੇਵੇਗਾ, ਸਾਡੇ ਕੋਲ ਸਾਰਾ ਕੁਝ ਹੈ, ਰਾਸ਼ਨ ਵੀ ਭਰਿਆ, ਬੈਂਕ ਵੀ ਭਰੇ ਆ, ਫਿਰ ਵੀ ਅਸੀਂ ਚਿੰਤਾ ਪਤਾ ਨਹੀਂ ਕੀ ਹੋਏਗਾ, ਮੇਰਾ ਕੀ ਹੋਏਗਾ। ਗੁਰੂ ਸਾਹਿਬ ਕਹਿੰਦੇ ਤੋਖਲੇ ਵਿੱਚ ਹੈ ਇਹ ਸੰਸਾਰ ਵਿਕਾਰ ਸੰਸੇ ਮੇਂ, ਪਰ ਕੌਣ ਇਹਦੇ ਵਿੱਚੋਂ ਤਰਦਾ? ਤਰਿਓ ਬ੍ਰਹਮ ਗਿਆਨੀ। ਗਿਆਨੀ ਦਾ ਮਤਲਬ ਕੋਈ ਕੱਪੜਿਆਂ ਦਾ ਨਾਮ ਨਹੀਂ ਹੈ। ਬ੍ਰਹਮ ਗਿਆਨੀ ਜਿਹਨੂੰ ਬ੍ਰਹਮ ਦੀ ਸਮਝ ਆ ਗਈ, ਗਿਆਨ ਆ ਗਿਆ, ਪਰਮਾਤਮਾ ਦੇ ਪ੍ਰਤੀ ਜੀਵਨ ਦੇ ਵਿੱਚ ਸਮਝ ਆ ਗਈ, ਮੈਂ ਕਿੱਥੋਂ ਆਇਆ ਸੀ, ਕਿੱਥੇ ਜਾਣਾ, ਉਹਦੀ ਸਮਝ ਆ ਗਈ। ਤਰਿਓ ਬ੍ਰਹਮ ਗਿਆਨੀ ਜਿਸੇ ਜਗਾਏ ਪਿਆਵਹਿ ਇਹ ਰਸ। ਜਿਹਨੂੰ ਜਗਾਉਂਦਾ ਨਾ ਉਹਨੂੰ ਇਹ ਪਰਮਾਤਮਾ ਇਹ ਆਤਮਿਕ ਰਸ ਦਿੰਦਾ, ਨਾਮ ਦਾ ਰਸ ਦਿੰਦਾ। ਜਾਗਣ ਸੌਣ ਦਾ ਮਤਲਬ ਇਹ ਹੈ ਕਿ ਅਸੀਂ ਆਤਮਿਕ ਤੌਰ 'ਤੇ ਕਈ ਜਾਗਦੇ ਹੋਏ ਵੀ ਸੁੱਤੇ ਪਏ ਆ। ਕਿੱਦਾਂ ਸੁੱਤੇ ਆ? ਸੁੱਤੜੇ ਅਸੰਖ ਮਾਇਆ ਝੂਠੀ ਕਾਰਨ। ਉਹ ਕੀ ਹੁੰਦਾ, ਇੱਥੋਂ ਸੁਣਿਆ, ਕਹਿੰਦੇ ਕੰਨ ਦੋ ਦਿੱਤੇ ਨਾ, ਇੱਧਰ ਸੁਣਿਆ, ਬਾਹਰ ਜਾ ਕੇ ਭੁੱਲ ਗਏ। ਅਤੇ ਅਸੀਂ ਲਓ ਇੱਥੇ ਤਾਂ ਬੋਲਦੇ ਰਹਿੰਦੇ, ਗੁਰਦੁਆਰੇ ਤਾਂ ਬੋਲਦੇ ਹੀ। ਪਰ ਕਿਉਂਕਿ ਜਿੰਨੇ ਤੱਕ ਜੀਵਨ ਦੇ ਵਿੱਚ ਨਹੀਂ ਰਹੇ, ਸਾਡਾ ਜੀਵਨ ਹੈ ਆਖਰੀ ਸ਼ਬਦ ਜਿਸ ਵੇਲੇ ਸੌਂਦੇ ਆ ਨਾ, ਇਹ ਪੜ੍ਹਦੇ ਆ, ਗੁਰੂ ਸਾਹਿਬ ਮਹਾਰਾਜ ਕਹਿੰਦੇ ਸਾਰੇ ਦਿਨ ਦਾ ਹਿਸਾਬ ਕਿਤਾਬ ਕਰਦਾ ਅਤੇ ਇਹ ਵੀ ਹਿਸਾਬ ਕਿਤਾਬ ਕਰ ਲੈ ਕਿ ਮੈਂ ਅੱਜ ਕੀ ਕੀਤਾ, ਕਿੰਨਾ ਪਰਉਪਕਾਰ ਕੀਤਾ। ਅਤੇ ਦੋਨੇ ਬੈਲੈਂਸ ਰੱਖੇਗਾ ਨਾ, ਪਤਾ ਲੱਗ ਜਾਏਗਾ ਵੀ ਕਿੰਨਾ ਧੋਖਾ ਕੀਤਾ, ਕਿੰਨਾ ਝੂਠ ਬੋਲਿਆ, ਕਿੰਨੀ ਬਾਣੀ ਪੜ੍ਹੀ ਅੱਜ, ਕਿੰਨੀ ਸੇਵਾ ਕੀਤੀ ਹੈ। ਫਿਰ ਉਹ ਪੱਲੜਾ ਜਿਹੜਾ ਉੱਧਰਲਾ ਭਾਰਾ ਹੋ ਜਾਏਗਾ। ਪਰ ਜਿਹੜੇ ਗੁਰਸਿੱਖ ਹੈ ਉਹ ਜੀਵਨ ਦੇ ਵਿੱਚ ਉੱਪਰ ਦੋਨੇ ਪਾਸੇ ਨੂੰ ਗੁਰੂ ਮਹਾਰਾਜ ਦੀ ਪ੍ਰਾਪਤੀ, ਗੁਰੂ ਸਾਹਿਬ ਦੇ ਸੰਦੇਸ਼ ਉਪਦੇਸ਼ ਦੇ ਨਾਲ ਜੀਵਨ ਬਤੀਤ ਕਰਦੇ ਆ। ਜਿਸੇ ਜਗਾਏ ਪਿਆਵੈ ਇਹ ਰਸ, ਅਕਥ ਕਥਾ ਤਿਨ ਜਾਣੀ। ਉਹਨਾਂ ਨੇ ਹੀ ਇਸ ਅਕਥ ਕਥਾ ਨੂੰ ਸਮਝ ਲਿਆ, ਗੁਰੂ ਦੀ ਗੱਲ ਨੂੰ ਸਮਝ ਲਿਆ। ਜਾਂ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨਹਿ ਬਸੇਰਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜਿਸ ਕੰਮ ਵਾਸਤੇ ਤੁਸੀਂ ਆਏ ਹੋ ਨਾ, ਉਹ ਕੰਮ ਕਰੋ।
ਉਹ ਖਰੀਦੀ ਕਰੋ। ਜਾਂ ਕੋ ਆਏ ਸੋਈ ਬਿਹਾਜੋ, ਬਿਹਾਜੋ ਮਤਲਬ ਖਰੀਦੀ ਕਰਨੀ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ, ਤਜ ਅਭਿਮਾਨ ਲਿਓ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਲਾਦ ਖੇਪ ਸੰਤੇ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਜਦੋਂ ਇਹ ਧਨ ਲੈ ਕੇ ਜਾਏਗਾ ਨਾ ਨਾਮ ਦਾ, ਫਿਰ ਦੁਨੀਆ ਕਹੇਗੀ ਧੰਨ ਧੰਨ ਕਹੇ ਸਭ ਕੋਏ, ਮੁਖ ਉਜਲ ਹਰ ਦਰਗਹਿ ਸੋਏ। ਪਰ ਗੁਰੂ ਸਾਹਿਬ ਕਹਿੰਦੇ ਇਹ ਵਪਾਰ ਬਿਰਲਾ ਵਪਾਰੇ, ਤੇ ਜਿਹੜੇ ਕਰਦੇ ਆ ਨਾਨਕ ਤਿਨ ਕੇ ਸਦ ਬਲਿਹਾਰੇ। ਕਹਿੰਦੇ ਉਹਨਾਂ ਤੋਂ ਮੈਂ ਸਦਕੇ ਜਾਨਾ, ਜਾਂ ਕੋ ਆਏ ਸੋਈ ਵਿਹਾਜੋ, ਹਰ ਗੁਰ ਤੇ ਮਨੇ ਵਸੇਰਾ। ਉਹਨਾਂ ਦੇ ਵਿੱਚ ਪਰਮਾਤਮਾ ਅਕਾਲ ਪੁਰਖ ਜਿਹੜਾ ਗੁਰੂ ਦੇ ਰਾਹੀਂ ਵਸ ਜਾਂਦਾ ਹੈ, ਉਹਨਾਂ ਦੇ ਉੱਪਰ ਪਰਮਾਤਮਾ ਕਿਰਪਾ ਕਰਦਾ ਹੈ। ਫਿਰ ਸਾਹਿਬ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਨਿਜ ਘਰ, ਆਪਣੇ ਘਰ ਵਿੱਚ, ਆਪਣੇ ਹਿਰਦੇ ਦੇ ਵਿੱਚ ਟਿਕ ਜਾਂਦਾ, ਆਤਮਿਕ ਅਡੋਲਤਾ ਦੇ ਵਿੱਚ ਟਿਕ ਜਾਂਦਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਆਪਣੇ ਨਿਜ ਘਰ ਦੇ ਵਿੱਚ ਜਾਣਾ, ਬਾਹਰ ਨਹੀਂ ਹੈ ਪਰਮਾਤਮਾ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਸਭ ਕਹਿੰਦੇ ਭਾਈ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਤੇ ਗੁਰੂ ਸਾਹਿਬ ਜੀ ਕੀ ਹੋਏਗਾ? ਕਹਿੰਦੇ ਬਹੁਰ ਨਾ ਹੋਏਗੋ ਫੇਰਾ, ਫਿਰ ਤੇਰਾ ਆਉਣ ਜਾਣ ਦਾ ਚੱਕਰ ਜਿਹੜਾ ਹੈ, ਇਹ ਕਹਿਣਾ ਬੜਾ ਸੌਖਾ, ਚੁਰਾਸੀ ਲੱਖ ਜੂਨ ਕਹਿਣਾ ਬੜਾ ਸੌਖਾ ਹੈ, ਪਰ ਗਿਣਤੀ ਕਰਕੇ ਦੇਖ ਲਓ। ਅੱਜ ਇਸ ਵੇਲੇ ਆ ਵੱਡੇ ਸ਼ਹਿਰਾਂ ਵਿੱਚ ਜਾਓ ਨਾ ਤੁਸੀਂ, ਵਨ ਵੇ ਹੁੰਦਾ ਰੋਡ ਜਿਹੜਾ ਹੁੰਦਾ, ਜੇ ਆਪਾਂ ਰਸਤਾ ਭੁੱਲ ਗਏ, ਇੱਦਾਂ ਨਹੀਂ ਵੀ ਖੰਡਵੇ ਮਗਰ ਜਿੱਧਰ ਮਰਜ਼ੀ ਵੜ ਜਾਓ, ਜਿੱਧਰ ਮਰਜ਼ੀ ਨਿਕਲ ਜਾਓ, ਉਹ ਹੁੰਦਾ ਫਿਰ ਪੰਦਰਾਂ ਕਿਲੋਮੀਟਰ ਦਸ ਕਿਲੋਮੀਟਰ ਦੂਰ ਜਾ ਕੇ ਫਿਰ ਉੱਧਰ ਘੁੰਮ ਕੇ ਆਉਣਾ ਪੈਂਦਾ। ਅਤੇ ਇਹ ਤਾਂ ਚਲੋ ਦਸ ਪੰਦਰਾਂ ਕਿਲੋਮੀਟਰ ਦਾ ਚੱਕਰ ਪੈਂਦਾ ਨਾ। ਜੇ ਇੱਥੋਂ ਗੁਰੂ ਸਾਹਿਬ ਕਹਿੰਦੇ ਭੁੱਲ ਗਿਆ ਨਾ, ਮਨੁੱਖਾ ਜਨਮ ਦੇ ਵਿੱਚੋਂ ਭੁੱਲ ਗਿਆ, ਤੇ ਕਿੱਥੋਂ ਘੁੰਮ ਕੇ ਆਏਗਾ? ਚੁਰਾਸੀ ਲੱਖ ਜੂਨਾਂ ਤੋਂ ਬਾਅਦ ਕਿਤੇ ਕਿਤੇ ਕੋਈ ਚੰਗਾ ਕੰਮ ਕੀਤਾ ਹੋਵੇਗਾ ਤਾਂ ਤੈਨੂੰ ਮਨੁੱਖਾ ਜਨਮ ਤੈਨੂੰ ਪ੍ਰਾਪਤ ਹੋ ਜਾਏਗਾ। ਅਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੁੜੇਗਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਫਿਰ ਗੁਰੂ ਸਾਹਿਬ ਕਹਿੰਦੇ ਅਰਦਾਸ ਕਰ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਮੇਰੀ ਮਨ ਦੀ ਸ਼ਰਧਾ ਹੈ, ਮੇਰੇ ਮਨ ਦੀ ਸਦਰ ਹੈ, ਇਹ ਹਰੇਕ ਦੀ ਗੁਰੂ ਸਾਹਿਬ ਕਹਿੰਦੇ ਮੇਰੇ ਹਰੇਕ ਸਿੱਖ ਦੀ ਹੋਣੀ ਚਾਹੀਦੀ ਹੈ, ਮੇਰੇ ਹਰੇਕ ਸਿੱਖ ਦੀ ਇਹ ਸ਼ਰਧਾ ਹੋਣੀ ਚਾਹੀਦੀ ਹੈ। ਅੰਤਰਜਾਮੀ ਜੋ ਅੰਦਰ ਨੂੰ ਜਾਣਦਾ ਹੈ, ਪੁਰਖ ਵਿਧਾਤੇ, ਇਹ ਵਿਧਾਤਾ ਹੈ ਜਿਹਨੇ ਸਾਰਾ ਸੰਸਾਰ ਬਣਾਇਆ। ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ। ਮੈਂ ਸੁਖ ਮੰਗਦਾ, ਕਿਹੜਾ ਸੁੱਖ? ਮੋਕੋ ਕਰ ਸੰਤਨ ਕੀ ਧੂਰੇ। ਸੰਤਨ ਮਤਲਬ ਗੁਰੂ ਕੀ ਸੰਗਤ, ਮੈਨੂੰ ਗੁਰੂ ਕੀ ਸੰਗਤ ਦੀ ਚਰਨ ਧੂੜ ਪ੍ਰਾਪਤ ਹੋ ਜਾਏ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਜਦੋਂ ਇਹ ਮਿਲ ਜਾਂਦੀ ਹੈ ਨਾ, ਧੂੜੀ ਦਾ ਅੰਤਰੀਵੀ ਭਾਵ ਹੈ ਕਿ ਨਿਮਰਤਾ।
ਜਿਸ ਵੇਲੇ ਅਸੀਂ ਸੰਗਤ ਕਰਦੇ ਹਾਂ, ਉਹਨਾਂ ਦੀ ਸੰਗਤ ਕਰਨ ਦੇ ਨਾਲ ਜੀਵਨ ਦੇ ਵਿੱਚ ਉਹ ਨਿਮਰਤਾ ਭਾਵ ਜੀਵਨ ਦੇ ਵਿੱਚ ਬਣਦਾ ਹੈ ਤੇ ਆਪ ਹੀ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ। ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਜੋ ਰਹਾਉ ਦੀ ਪੰਕਤੀ ਦੱਸੀ ਆ, ਕਹਿੰਦੇ ਔਧ ਘਟੈ ਦਿਨਸ ਰੈਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕੇ ਆਪਣੇ ਜੀਵਨ ਦਾ ਕਾਰਜ ਸਵਾਰ, ਨਹੀਂ ਤਾਂ ਫਿਰ ਸਾਰੀ ਜ਼ਿੰਦਗੀ ਨਿਕਲ ਜਾਂਦੀ। ਜਿਹੜੇ ਸੋਚਦੇ ਨੇ ਕੱਲ੍ਹ ਕਰਾਂਗੇ, ਪਰਸੋਂ ਕਰਾਂਗੇ, ਕਰਦਿਆਂ ਕਰਦਿਆਂ ਫਿਰ ਇੱਕ ਦਿਨ ਆਖਰੀ ਦਿਨ ਆ ਜਾਂਦਾ। ਸੋਚਦਾ ਸੀ ਕਰ ਨਹੀਂ ਪਾਇਆ, ਮਨ ਕੀ ਮਨ ਹੀ ਮਾਹੇ ਰਹੀ। ਨਾ ਹਰ ਭਜੇ ਨਾ ਤੀਰਥ ਸੇਵੇ ਚੋਟੀ ਕਾਲ ਗਹੀ। ਨਾ ਦੇਖਣੇ ਕੀ ਤਰ੍ਹਾਂ ਜ਼ਿੰਦਗੀ ਦੇਖੀ, ਚਿਰਾਗ ਬੁਝਣੇ ਲਗਾ ਤੋ ਰੋਸ਼ਨੀ ਦੇਖੀ। ਹੁਣ ਕਹਿੰਦੇ ਫਿਰ ਹੁਣ ਨਾਮ ਜਪ ਲਈਏ ਤੇ ਫਿਰ ਨਹੀਂ ਜਪਿਆ ਜਾਏਗਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਜਪੋ, ਹੱਲੇ ਵੀ ਸਮਾਂ ਹੈ, ਹੱਲੇ ਵੀ ਸਮਾਂ ਹੈ, ਪਰਮਾਤਮਾ ਨੂੰ ਯਾਦ ਕਰ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜੇ ਤੇਰਾਂ ਅੰਕ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਇਹ ਨਿਤਨੇਮ ਦੀਆਂ ਬਾਣੀਆਂ ਹਨ। ਤੇ ਚੌਦਾਂ ਨੰਬਰ ਅੰਕ ਤੋਂ ਪਹਿਲਾ ਰਾਗ ਜਿਹੜਾ ਸ਼੍ਰੀ ਰਾਗ ਆਰੰਭ ਹੁੰਦਾ, ਉਹਦੀ ਅੱਗੇ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬ- ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।